ਫਿਰ ਉਹਨੇ ਉਹਨੂੰ ਆਪਣਾ ਕਿਹਾ ਵੀ ਮੈਂ ਤੈਨੂੰ ਚੇਲਾ ਬਣਾਉਂਗਾ, ਪਰ ਉਹਦੇ ਵਾਸਤੇ ਤੈਨੂੰ ਇੱਕ ਟੈਸਟ ਦੇਣਾ ਪਊਗਾ। ਫਿਰ ਉਹਨੇ ਥਾਲ ਭਰ ਕੇ ਆਪਣਾ ਤੇਲ ਦਾ ਤੇ ਉਹਦੇ ਮਗਰ ਇੱਕ ਸੈਨਿਕ ਲਾਤਾ ਵੀ ਜੇ ਇਹਦੇ ਕੋਲ ਤੇਲ ਡੁੱਲ ਗਿਆ ਤੇ ਇਹਦੀ ਧੌਣ ਕੱਟ ਦਿਓ। ਫਿਰ ਉਹਨੂੰ ਸ਼ਹਿਰ ਦੇ ਵਿੱਚ ਉਹਨੇ ਮੇਲਾ ਵੀ ਲਾਇਆ ਸਾਰਾ। ਮੇਲੇ ਦੇ ਵਿੱਚ ਉਹਨਾਂ ਨੇ ਆਸੇ-ਪਾਸੇ ਚੀਜ਼ਾਂ ਤੇ ਉਹਦੇ ਹੱਥ 'ਚ ਥਾਲੀ ਫੜਾਤੀ। ਥਾਲੀ ਫੜ ਕੇ ਉਹ ਏਦਾਂ ਤੁਰ ਰਿਹਾ ਤੇ ਮਗਰ ਉਹਨੂੰ ਡਰ ਆ ਵੀ ਜੇ ਮੇਰੇ ਕੋਲ ਤੇਲ ਡੁੱਲ ਗਿਆ ਤੇ ਮੇਰੀ ਪਿੱਛੋਂ ਧੌਣ ਲਾਹ ਦੇਣੀ ਆ। ਆਸੇ-ਪਾਸੇ ਉਹਨੇ ਕੁਛ ਨਹੀਂ ਵੇਖਿਆ। ਜਦੋਂ ਸਾਰੇ ਗੇੜਾ ਕੱਢ ਕੇ ਵਾਪਸ ਆ ਗਿਆ ਤੇ ਰਾਜੇ ਜਨਕ ਨੇ ਉਹਨੂੰ ਪੁੱਛਿਆ ਵੀ ਹਾਂ, ਐਡਾ ਤਕੜਾ ਮੇਲਾ ਲੱਗਿਆ ਸੀ, ਕੀ ਕੀ ਦੇਖਿਆ? ਉਹ ਕਹਿੰਦਾ ਦੇਖਣਾ ਕੀ ਸੀਗਾ ਜੀ, ਪਿੱਛੇ ਤਾਂ ਮਗਰ ਕਿਰਪਾਨ ਲੈ ਕੇ ਖੜਾ, ਜੇ ਤੇਲ ਦਾ ਤਮਕਾ ਡੁੱਲ ਜਾਂਦਾ ਉਹਨੇ ਮੇਰੀ ਗਰਦਨ ਲਾਹ ਦੇਣੀ ਸੀ। ਉਹ ਕਹਿੰਦੇ ਬਸ ਇਹੀ ਖੇਡ ਧਿਆਨ ਦੀ ਹੈ, ਦੁਨੀਆ ਦਾ ਮੇਲਾ ਲੱਗਾ ਹੋਇਆ, ਆਪਾਂ ਇਹਨਾਂ ਤੋਂ ਬਚ ਕੇ ਨਿਕਲ ਜਾਣਾ। ਜੇ ਤੂੰ ਆਸੇ-ਪਾਸੇ ਵੇਖਦਾ ਤੇ ਆਪਣੇ ਜਿਹੜੇ ਅਹ ਆਪਣੇ ਉਹਨੂੰ ਕਹਿ ਸਕਦੇ ਰਸਤੇ ਤੋਂ ਡਿੱਗ ਜਾਂਦਾ, ਤੇ ਉਹਨੇ ਆਸੇ-ਪਾਸੇ ਜਦੋਂ ਦੇਖਿਆ ਨਹੀਂ, ਆਪਣੇ ਧਿਆਨ 'ਚ ਤੁਰਿਆ। ਇਸੇ ਤਰ੍ਹਾਂ ਆਪਾਂ ਧਿਆਨ ਆ ਜਿਹੜਾ ਸ਼ਬਦ ਦੇ ਵਿੱਚ ਲਾ ਕੇ ਰੱਖਣਾ। ਜਦੋਂ ਆਪਾਂ Waheguru Waheguru ਜਪਾਂਗੇ, ਜਪਦੇ ਜਪਦੇ ਮਨ ਇਹਨਾਂ ਚੀਜ਼ਾਂ ਤੋਂ ਰਹਿਤ ਹੋਊਗਾ, ਫੇਰ ਜਾ ਕੇ ਗੱਲਾਂ ਸਮਝ ਸਕਦਾ। ਇਹ ਇਕੱਲਾ ਗਿਆਨ ਦਾ ਵਿਸ਼ਾ ਨਹੀਂਗਾ। ਗਿਆਨ ਹੈ ਜਿਹੜਾ ਤੁਹਾਨੂੰ ਭਟਕਾ ਦਿੰਦਾ, ਬਹੁਤ ਜ਼ਿਆਦਾ ਗਿਆਨ ਹੈ ਨਾ, ਜਿੰਨਾ ਚਿਰ ਤੁਹਾਡਾ ਪ੍ਰੈਕਟੀਕਲ ਨਹੀਂ ਹੈਗਾ, ਜਿੰਨਾ ਚਿਰ ਤੁਸੀਂ ਧਿਆਨ ਦੇ ਵਿੱਚ ਨਹੀਂ ਜਾਂਦੇ, ਜਿੰਨਾ ਚਿਰ ਤੁਹਾਡਾ ਜੀਵਨ ਨਹੀਂ ਬਦਲਦਾ, ਜਿੰਨਾ ਚਿਰ ਸਾਡੀ ਸੋਚ ਨਹੀਂ ਬਦਲਦੀ, ਓਨਾ ਚਿਰ ਇਹ ਜੀਵਨ ਨੂੰ ਅਸੀਂ ਸਮਝ ਨਹੀਂ ਸਕਦੇ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਆਪਾਂ ਜਿਹੜਾ ਜੀਵਨ ਬਦਲੇ ਆਪਣਾ, ਨਾ ਕਿ ਆਪਾਂ ਪੜ੍ਹਨ ਸੁਣਨ ਤੱਕ। ਪੜ੍ਹਦੇ ਹਾਂ ਤਾਂ ਆਪਣੇ ਬਜ਼ੁਰਗਾਂ ਦੀ ਉਮਰਾਂ ਲੰਘ ਗਈ, ਕਿੰਨੇ ਕਿੰਨੇ ਸਾਲ ਹੋ ਗਏ। ਦੇਖੋ ਤੁਸੀਂ ਚਾਲੀ ਚਾਲੀ ਸਾਲਾਂ ਤੋਂ ਵੀ ਬਜ਼ੁਰਗ ਦੇਖੋਗੇ ਜਿਨ੍ਹਾਂ ਦਾ ਇੱਕ ਕ੍ਰੋਧ ਨਹੀਂ ਕੰਟਰੋਲ ਹੋਇਆ ਹਜੇ ਤੱਕ, ਤੇ ਕਿੰਨੇ ਸਾਲ ਹੋ ਗਏ Gurbani ਪੜ੍ਹਦੇ ਆ। Gurbani ਨੂੰ ਖੋਜਣਾ ਸੀਗਾ, ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰਨੀ ਸੀ, ਫੇਰ ਹੀ ਜਾ ਕੇ ਉਹ ਸਾਡਾ ਜੀਵਨ ਬਦਲ ਸਕਦਾ।
ਜੀ।
ਤੇ ਨਹੀਂ ਤਾਂ ਸਾਡੀ ਕਹਾਣੀ ਉਹ ਸੁਖਦੇਵ ਰਿਸ਼ੀ ਵਾਲੀ ਹੈ, ਅਸੀਂ ਸਾਰਾ ਕੁਝ ਵਧੀਆ ਕਰ ਲੈਂਦੇ ਆ ਪਰ ਸਾਡਾ ਜੀਵਨ ਨਹੀਂ ਬਦਲਿਆ। ਜੀਵਨ ਉਦੋਂ ਬਦਲੂਗਾ ਜਦੋਂ ਇਹ ਮਨ ਸਾਡਾ ਸਾਡੇ ਕਾਬੂ ਚ ਆਊਗਾ, ਪੰਜਾਂ ਤੋਂ ਰਹਿਤ ਹੋਊ।